ਸਾਡੇ ਲੋਕਾਂ ਨੂੰ ਇੱਕ ਤਰ੍ਹਾਂ ਦੀ ਬੌਧਿਕ ਕੰਗਾਲੀ ਵੱਲ ਆ ਜਿਹੜਾ ਉਹ ਧੱਕਿਆ ਜਾ ਰਿਹਾ ਹੈਗਾ। ਮਤਲਬ ਮੇਲਾ ਤਾਂ ਹੋ ਰਿਹਾ, ਪਰ ਇੱਥੋਂ ਆ ਜਿਹੜਾ ਪੁਸਤਕ ਮੇਲਾ ਗਾਇਬ ਕਰ ਦਿੱਤਾ ਗਿਆ। ਜਦੋਂ ਤੋਂ ਇਹ ਮੇਲਾ ਸਰਕਾਰੀ ਹੱਥੇ ਚੜ੍ਹਿਆ ਸੀ, ਉਦੋਂ ਤੋਂ ਇਸ ਮੇਲੇ ਦਾ ਜਿਹੜਾ ਉਦਘਾਟਨ ਵੀ ਹੈ ਜਿਹੜਾ ਉਹ ਰਾਜਨੀਤਿਕ ਹਸਤੀਆਂ ਜਾਂ ਫਿਰ ਕਹਿ ਲਈਏ ਕਿ ਆਮ ਆਦਮੀ ਪਾਰਟੀ ਦੇ ਸਪੀਕਰ ਸਾਹਿਬ ਕੁਲਤਾਰ ਸਿੰਘ ਸੰਧਵਾਂ ਜੀ ਵੱਲੋਂ ਆ ਜਿਹੜਾ ਉਹ ਕਰਵਾਇਆ ਜਾਂਦਾ ਰਿਹਾ। ਜੇਕਰ ਪੰਜਾਬ ਦੇ ਵਿੱਚ ਹੜ੍ਹ ਆਏ ਸੀਗੇ ਤਾਂ ਉਹਨਾਂ ਹੜ੍ਹਾਂ ਦਾ ਜਿਹੜਾ ਉਹ ਸਰਕਾਰ ਨੂੰ ਜੁੰਮਾ ਲੈਣਾ ਚਾਹੀਦਾ ਸੀਗਾ। ਸਿਰਫ ਅਫਸੋਸ ਕੀਤਾ ਕੁਝ ਨਹੀਂ ਹੁੰਦਾਗਾ। ਸਾਡੇ ਲੋਕਾਂ ਨੂੰ ਇੱਕ ਤਰ੍ਹਾਂ ਦੀ ਬੌਧਿਕ ਕੰਗਾਲੀ ਵੱਲ ਆ ਜਿਹੜਾ ਉਹ ਧੱਕਿਆ ਜਾ ਰਿਹਾ ਹੈਗਾ। ਇਸ ਟਾਈਮ ਅਸੀਂ ਬਰਜਿੰਦਰਾ ਕਾਲਜ ਫਰੀਦਕੋਟ ਖੜੇ ਹੋਏ ਆ ਤੇ ਤੁਹਾਨੂੰ ਦੱਸ ਦਈਏ ਕਿ 19 ਸਤੰਬਰ ਤੋਂ ਲੈ ਕੇ 23 ਸਤੰਬਰ ਤੱਕ ਇੱਥੇ ਪਹਿਲਾਂ ਪੁਸਤਕ ਮੇਲਾ ਹੁੰਦਾ ਸੀਗਾ, ਪਰ ਇਸ ਵਾਰ ਆ ਜਿਹੜਾ ਉਹ ਪੁਸਤਕ ਮੇਲਾ ਉਹ ਕਰਵਾਇਆ ਨਹੀਂ ਜਾ ਰਿਹਾ। ਨਾਲ ਲੱਗਵੇਂ ਆ ਜਿਹੜੇ ਹੋਰ ਵੀ ਕਈ ਪ੍ਰੋਗਰਾਮ ਆ ਜਿਹੜੇ ਉਹ ਭਾਵੇਂ ਕੈਂਸਲ ਕਰ ਦਿੱਤੇ ਗਏ ਆ, ਪਰ ਕਿਹਾ ਇਹ ਗਿਆ ਸੀਗਾ ਕਿ ਹੜ੍ਹਾਂ ਦੀ ਸਥਿਤੀ ਦੀ ਵਜ੍ਹਾ ਕਰਕੇ ਜਿਹੜਾ ਇਹ ਫੈਸਲਾ ਲਿਆ ਗਿਆ ਸੀਗਾ। ਪਰ ਜੇਕਰ ਆਪਾਂ ਸਮੁੱਚੇ ਸ਼ਹਿਰ ਦੇ ਵਿੱਚ ਗੇੜਾ ਮਾਰ ਕੇ ਦੇਖੀਏ ਤਾਂ ਕਾਫੀ ਸਾਰੇ ਪ੍ਰੋਗਰਾਮ ਆ ਜਿਹੜੇ ਉਹ ਨਾਲ ਲੱਗਵੇਂ ਹੋ ਰਹੇ ਹੈਗੇ ਆ। ਕਾਫੀ ਸਾਰੀਆਂ ਖੇਡਾਂ ਹੋ ਰਹੀਆਂ, ਝੂਲੇ ਲੱਗੇ ਹੋਏ ਆ ਜਾਂ ਹੋਰ ਵੀ ਜੋ ਮੇਲੇ ਦਾ ਸਾਜੋ ਸਮਾਨ ਆਉਂਦਾ ਹੈਗਾ ਉਹ ਸਾਰਾ ਕੁਛ ਆ ਜਿਹੜਾ ਉਹ ਹੋ ਰਿਹਾ ਹੈਗਾ। ਮਤਲਬ ਮੇਲਾ ਤਾਂ ਹੋ ਰਿਹਾ, ਪਰ ਇੱਥੋਂ ਆ ਜਿਹੜਾ ਪੁਸਤਕ ਮੇਲਾ ਗਾਇਬ ਕਰ ਦਿੱਤਾ ਗਿਆ। ਤੁਹਾਨੂੰ ਦੱਸ ਦਈਏ ਕਿ ਇਹ ਵੀ ਨਾਲ ਲੱਗਵੀਂ ਗੱਲ ਆ ਕਿ ਇਸ ਪੁਸਤਕ ਮੇਲੇ ਨੂੰ ਆ ਜਿਹੜਾ ਉਹ 2019 ਦੇ ਵਿੱਚ ਇੱਕ ਸੰਸਥਾ ਪੀਪਲਜ਼ ਫੋਰਮ, ਜੋ ਕਿ ਇੱਕ ਪ੍ਰਕਾਸ਼ਨ ਆ, ਉਹਨਾਂ ਵੱਲੋਂ ਸਭ ਤੋਂ ਪਹਿਲੀ ਵਾਰ ਆ ਜਿਹੜਾ ਇਹ ਪੁਸਤਕ ਮੇਲਾ ਜਿਹੜਾ ਲਗਾਇਆ ਗਿਆ ਸੀਗਾ। ਪਰ ਇਸ ਤੋਂ ਬਾਅਦ ਆ ਜਿਹੜਾ ਇਸ ਪੁਸਤਕ ਮੇਲੇ ਦਾ ਪ੍ਰਬੰਧ ਉਹ ਕਾਲਜ ਕਮੇਟੀ ਵੱਲੋਂ ਆ ਜਿਹੜਾ ਆਪਣੇ ਹੱਥਾਂ ਦੇ ਵਿੱਚ ਲੈ ਲਿਆ ਗਿਆ ਤੇ ਸਾਹਿਤ ਵਿਚਾਰ ਮੰਚ ਵੱਲੋਂ ਆ ਜਿਹੜਾ ਇਸ ਤੋਂ ਬਾਅਦ ਇਹ ਪ੍ਰੋਗਰਾਮ ਆ ਜਿਹੜਾ ਲਗਾਤਾਰ 2-3 ਸਾਲ ਆ ਜਿਹੜਾ ਉਹ ਕਰਵਾਇਆ ਜਾਂਦਾ ਰਿਹਾ। ਤੇ ਇਸ ਤੋਂ ਬਾਅਦ ਇਹ ਮੇਲਾ ਜਿਹੜਾ ਉਹ ਸਰਕਾਰੀ ਹੱਥੇ ਚੜ੍ਹ ਗਿਆ। ਭਾਸ਼ਾ ਵਿਭਾਗ ਨੇ ਇਸ ਮੇਲੇ ਨੂੰ ਆ ਜਿਹੜਾ ਉਹ ਆਪਣੇ ਹੱਥੀਂ ਲੈ ਲਿਆ ਤੇ ਭਾਸ਼ਾ ਵਿਭਾਗ ਦੇ ਵਿੱਚ ਜਿਹੜੇ ਅਫਸਰ ਸੀਗੇ ਉਹਨਾਂ ਨੇ ਇਸ ਪੁਸਤਕ ਮੇਲੇ ਨੂੰ ਇਸ ਤੋਂ ਬਾਅਦ ਆ ਜਿਹੜਾ ਉਹ ਸਰਕਾਰੀ ਬਣਾ ਦਿੱਤਾ ਸੀਗਾ। ਭਾਵ ਇਹ ਹੈਗਾ ਕਿ ਇਸ ਤੋਂ ਬਾਅਦ ਇਸ ਪੁਸਤਕ ਮੇਲੇ ਦਾ ਉਦਘਾਟਨ ਆ ਜਿਹੜਾ ਉਹ ਲਗਾਤਾਰ ਇਸ ਪੁਸਤਕ ਮੇਲੇ ਦਾ ਉਦਘਾਟਨ ਆ ਜਿਹੜਾ ਉਹ ਇੱਥੋਂ ਦੇ ਪਹਿਲਾਂ ਡੀਸੀ ਸਾਹਿਬ ਕਰਦੇ ਹੁੰਦੇ ਸੀਗੇ ਜਾਂ ਹੋਰ ਕਿਸੇ ਪ੍ਰੋਫੈਸਰ ਸਾਹਿਬਾਨ ਵੱਲੋਂ ਆ ਜਿਹੜਾ ਇਸ ਮੇਲੇ ਦਾ ਉਦਘਾਟਨ ਕਰਵਾਇਆ ਜਾਂਦਾ ਸੀਗਾ। ਪਰ ਪਿਛਲੇ ਜਦੋਂ ਤੋਂ ਇਹ ਮੇਲਾ ਸਰਕਾਰੀ ਹੱਥੇ ਚੜ੍ਹਿਆ ਸੀ, ਉਦੋਂ ਤੋਂ ਇਸ ਮੇਲੇ ਦਾ ਜਿਹੜਾ ਉਦਘਾਟਨ ਵੀ ਆ ਜਿਹੜਾ ਉਹ ਰਾਜਨੀਤਿਕ ਹਸਤੀਆਂ ਜਾਂ ਫਿਰ ਕਹਿ ਲਈਏ ਕਿ ਆਮ ਆਦਮੀ ਪਾਰਟੀ ਦੇ ਸਪੀਕਰ ਸਾਹਿਬ ਕੁਲਤਾਰ ਸਿੰਘ ਸੰਧਵਾਂ ਜੀ ਵੱਲੋਂ ਆ ਜਿਹੜਾ ਉਹ ਕਰਵਾਇਆ ਜਾਂਦਾ ਰਿਹਾ। ਪਰ ਇਸ ਵਾਰ ਇਸ ਪੁਸਤਕ ਮੇਲੇ ਨੂੰ ਬਿਲਕੁਲ ਆ ਜਿਹੜੀ ਉਹ ਬ੍ਰੇਕ ਲਾ ਦਿੱਤੀ ਗਈ। ਅਸੀਂ ਇਹ ਨਹੀਂ ਕਹਿੰਦੇ ਕਿ ਹੋਰ ਪ੍ਰੋਗਰਾਮ ਨਹੀਂ ਹੋਣੇ ਚਾਹੀਦੇਗੇ, ਹੋਰ ਵੀ ਹੋਣੇ ਚਾਹੀਦੇ ਆ, ਪਰ ਇੱਕ ਤਰ੍ਹਾਂ ਦੀ ਬੌਧਿਕ ਕੰਗਾਲੀ ਦੇ ਵੱਲ ਆ ਜਿਹੜਾ ਉਹ ਸਾਡੇ ਪੰਜਾਬ ਦੇ ਲੋਕਾਂ ਨੂੰ ਧੱਕਿਆ ਜਾ ਰਿਹਾ ਹੈਗਾ। ਜੇਕਰ ਪੰਜਾਬ ਦੇ ਵਿੱਚ ਹੜ੍ਹ ਆਏ ਸੀਗੇ ਤਾਂ ਉਹਨਾਂ ਹੜ੍ਹਾਂ ਦਾ ਜਿਹੜਾ ਉਹ ਸਰਕਾਰ ਨੂੰ ਜੁੰਮਾ ਲੈਣਾ ਚਾਹੀਦਾ ਸੀਗਾ। ਸਿਰਫ ਅਫਸੋਸ ਕੀਤਾ ਕੁਝ ਨਹੀਂ ਹੁੰਦਾਗਾ।
ਅੱਜ ਵੀ ਉੱਥੋਂ ਦੇ ਲੋਕਾਂ ਨੂੰ ਆ ਜਿਹੜੀ ਉਹ ਬੁਨਿਆਦੀ ਸਹੂਲਤਾਂ ਜਿਹੜੀਆਂ ਮਿਲਣੀਆਂ ਚਾਹੀਦੀਆਂ ਸੀ, ਉਹ ਸਹੂਲਤਾਂ ਤੋਂ ਆ ਜਿਹੜੇ ਵਾਂਝੇ ਹੈਗੇ ਆ। ਅੱਜ ਵੀ ਜੇਕਰ ਅਸੀਂ ਰਿਪੋਰਟਾਂ ਦੇਖੀਏ ਤਾਂ ਰਿਪੋਰਟਾਂ ਦੇ ਵਿੱਚ ਜਿਹੜੇ ਕਿਸਾਨ ਇਹ ਗੱਲ ਕਰ ਰਹੇ ਹੈਗੇ ਆ ਕਿ ਸਾਡੀ 10-10 ਕਿੱਲੇ ਪੈਲੀ ਸੀ, 10 ਦੇ ਵਿੱਚੋਂ 5 ਕਿੱਲੇ ਦਰਿਆ ਰੋੜ੍ਹ ਕੇ ਲੈ ਗਿਆ ਤੇ 5 ਕਿੱਲੇ ਪੈਲੀ ਦੇ ਉੱਤੇ ਜਿਹੜੀ ਉਹ ਰੇਤ ਚੜ੍ਹੀ ਹੋਈ ਆ। ਇਸ ਤੋਂ ਇਲਾਵਾ ਉਧਰਲੇ ਪਾਸੇ ਆ ਜਿੰਨੇ ਵੀ ਘਰ ਸੀਗੇ, ਉਹ ਕਾਫੀ ਸਾਰੇ ਉਹਨਾਂ ਦੇ ਵਿੱਚੋਂ ਘਰ ਢਹਿ ਢੇਰੀ ਹੋ ਚੁੱਕੇ ਆ, ਪਰ ਉਹ ਘਰਾਂ ਦੇ ਵੱਲ ਵੀ ਇਹ ਜਿਹੜਾ ਕੋਈ ਇੱਥੋਂ ਦਾ ਪੋਲੀਟੀਕਲ ਮੰਤਰੀ ਨਹੀਂ ਜਾ ਕੇ ਆਇਆ, ਕੋਈ ਸੰਤਰੀ ਨਹੀਂ ਜਾ ਕੇ ਆਇਆ ਹੈਗਾ ਤੇ ਪ੍ਰਸ਼ਾਸਨ ਵੀ ਹੈ ਜਿਹੜਾ ਉਹਨਾਂ ਵੱਲ ਪਿੱਠ ਕਰਕੇ ਖੜ੍ਹਾ ਹੈਗਾ। ਪਰ ਝੂਠੀ ਢਕੋਸਲੇਬਾਜ਼ੀ ਕੀਤੀ ਜਾ ਰਹੀ ਹੈ ਇਸ ਤਰ੍ਹਾਂ ਦੇ ਮੇਲੇ ਆ ਜਿਹੜੇ ਉਹ ਬੰਦ ਕਰਕੇ। ਦੇਖੋ, ਅਸੀਂ ਇਹ ਨਹੀਂ ਕਹਿੰਦੇ ਕਿ ਇੱਥੋਂ ਨੱਚਣ ਗਾਉਣ ਵਾਲੇ ਪ੍ਰੋਗਰਾਮ ਵੀ ਲਾਏ ਜਾਣ, ਪਰ ਗੱਲ ਇਹ ਸੀਗੀ ਕਿ ਕਿਤਾਬਾਂ ਬੰਦੇ ਨੂੰ ਕਦੇ ਨਾ ਕਦੇ ਕੁਛ ਨਾ ਕੁਛ ਲਾਜ਼ਮੀ ਸਿਖਾਉਂਦੀਆਂ ਹੈਗੀਆਂ। ਜੇ ਤੁਹਾਡੇ ਪੱਲੇ ਚਾਰ ਅੱਖਰ ਹੋਣਗੇ, ਥੋੜ੍ਹਾ ਘਣਾ ਗਿਆਨ ਹੋਊਗਾ ਤਾਂ ਤੁਸੀਂ ਕਿਤੇ ਨਾ ਕਿਤੇ ਖੜ੍ਹ ਕੇ ਗੱਲ ਕਰ ਸਕੋਗੇ। ਜੇ ਤੁਹਾਨੂੰ ਗਿਆਨ ਹੋਊਗਾ ਤਾਂ ਤੁਸੀਂ ਕਿਸੇ ਦੀ ਆਲੋਚਨਾ ਕਰ ਸਕੋਗੇ। ਜੇ ਤੁਹਾਨੂੰ ਗਿਆਨ ਹੋਊਗਾ ਤਾਂ ਤੁਹਾਨੂੰ ਇਸ ਗੱਲ ਦਾ ਪਤਾ ਹੋਊਗਾ ਕਿ ਸਾਡੇ ਹੱਥਾਂ ਦੇ ਵਿੱਚੋਂ ਜਿਹੜੀ ਰੋਟੀ ਕੌਣ ਖੋਹ ਰਿਹਾ, ਸਾਡੇ ਹਿੱਸੇ ਦਾ ਕੌਣ ਖਾ ਰਿਹਾ ਹੈਗਾ। ਤੇ ਜੇਕਰ ਸਾਨੂੰ ਇਹਨਾਂ ਗੱਲਾਂ ਦਾ ਪਤਾ ਲੱਗੂਗਾ ਤਾਂ ਸਹਿਜੇ ਹੈ ਜਿਹੜਾ ਅਸੀਂ ਆਪਦੀ ਰੋਟੀ ਪ੍ਰਾਪਤ ਕਰਨ ਵਾਸਤੇ ਜਿਹੜਾ ਉਹ ਸੰਘਰਸ਼ ਦੇ ਰਾਹਾਂ ਦੇ ਵਿੱਚ ਵੀ ਹੈ ਜਿਹੜਾ ਆਵਾਂਗੇ। ਪਰ ਸਾਹਿਤ ਆ ਜਿਹੜਾ ਉਹ ਲੋਕਾਂ ਨੂੰ ਚੇਤਨ ਕਰਦਾ, ਇਸ ਕਰਕੇ ਸਾਹਿਤ ਵਾਲਾ ਮੇਲਾ ਜਿਹੜਾ ਇੱਥੋਂ ਬੰਦ ਕਰ ਦਿੱਤਾ ਗਿਆ। ਨਾਲ ਲੱਗਵੀਂ ਗੱਲ ਇਹ ਵੀ ਹੈਗੀ ਆ ਕਿ ਇਸ ਪੁਸਤਕ ਮੇਲੇ ਦੇ ਵਿੱਚੋਂ ਆ ਜਿਹੜਾ ਕਾਫੀ ਸਾਰੇ ਲੋਕਾਂ ਨੂੰ ਰੁਜ਼ਗਾਰ ਵੀ ਮਿਲਦਾ ਸੀਗਾ, ਪ੍ਰਕਾਸ਼ਨਾਂ ਨੂੰ ਰੁਜ਼ਗਾਰ ਮਿਲਦਾ ਸੀਗਾ, ਜਿਹੜੇ ਲੋਕ ਇੱਥੇ ਪੁਸਤਕਾਂ ਵੇਚਦੇ ਸੀ ਉਹਨਾਂ ਨੂੰ ਰੁਜ਼ਗਾਰ ਮਿਲਦਾ ਸੀਗਾ। ਤੁਹਾਨੂੰ ਦੱਸ ਦਈਏ ਕਿ ਫਰੀਦਕੋਟ ਦੇ ਵਿੱਚ ਖੜ੍ਹੇ ਹੋਏ ਆ ਬਰਜਿੰਦਰਾ ਕਾਲਜ ਦੇ ਵਿੱਚ, ਤੇ ਇੱਥੋਂ ਹੀ ਇੱਕ ਸਟੂਡੈਂਟ ਆ ਜਿਹੜਾ ਉਹ ਪੜ੍ਹ ਕੇ ਗਿਆ। ਤਾਂ ਉਸ ਸਟੂਡੈਂਟ ਨੇ ਜਿਹੜਾ ਆਪਦਾ ਕਿਤਾਬਾਂ ਦਾ ਪ੍ਰੋਗਰਾਮ ਸ਼ੁਰੂ ਕੀਤਾ, ਤਾਂ ਕਿਤਾਬਾਂ ਵੇਚਣ ਦੇ ਲਈ ਆ ਜਿਹੜਾ ਇਸ ਵਾਰ ਉਹਨੂੰ ਆਸ ਉਮੀਦ ਸੀਗੀ ਕਿ ਮੇਰੀਆਂ ਕਿਤਾਬਾਂ ਇਸ ਮੇਲੇ ਦੇ ਵਿੱਚ ਵਿਕਣਗੀਆਂ। ਤਾਂ ਉਹਨੇ ਕੀ ਕੀਤਾ, ਉਸ ਮੁੰਡੇ ਨੇ ਕਿਤਾਬਾਂ ਜਿਹੜੀਆਂ ਇਸ ਵਾਰ ਵਿਆਜੂ ਪੈਸੇ ਚੱਕ ਕੇ ਜਿਹੜਾ 1.5 ਲੱਖ ਦੀਆਂ ਜਿਹੜੀਆਂ ਉਹਨੇ ਕਿਤਾਬਾਂ ਖਰੀਦੀਆਂ ਤਾਂ ਕਿ ਇਸ ਪੁਸਤਕ ਮੇਲੇ ਦੇ ਵਿੱਚ ਮੈਂ ਵੇਚ ਸਕਾਂ। ਪਰ ਜੇਕਰ ਇੱਥੇ ਆ ਕੇ ਦੇਖੀਏ ਤਾਂ ਪੁਸਤਕ ਮੇਲਾ ਹੀ ਗਾਇਬ ਕਰ ਦਿੱਤਾ ਗਿਆ। ਸੋ ਆਉਣ ਵਾਲੇ ਸਮੇਂ ਦੇ ਵਿੱਚ ਪਤਾ ਨਹੀਂ ਹੋਣਾ ਜਾਂ ਨਹੀਂ ਹੋਣਾਗਾ, ਸਰਕਾਰੀ ਹੱਥਾਂ ਦੇ ਵਿੱਚ ਹੋਊਗਾ, ਕਿਸ ਤਰ੍ਹਾਂ ਦਾ ਪ੍ਰਬੰਧ ਹੋਊਗਾ, ਪਰ ਗੱਲ ਇਹ ਹੈਗੀ ਆ ਕਿ ਇੱਕ ਤਰ੍ਹਾਂ ਦਾ ਪੁਸਤਕ ਸੱਭਿਆਚਾਰ ਆ ਜਿਹੜਾ ਇੱਥੇ ਸਾਨੂੰ ਦੇਖਣ ਨੂੰ ਮਿਲਦਾ ਸੀਗਾ। ਅਸੀਂ ਇਹ ਨਹੀਂ ਕਹਿੰਦੇ ਕਿ ਨੱਚਣ ਗਾਉਣ ਵਾਲੇ ਪ੍ਰੋਗਰਾਮ ਵੀ ਹੋਣੇ ਚਾਹੀਦੇ, ਕਿਉਂਕਿ ਹੜ੍ਹਾਂ ਵਾਲੇ ਪਾਸੇ ਜਿਹੜੀ ਸਥਿਤੀ ਉਹ ਮਾੜੀ ਹੈਗੀ ਆ, ਪਰ ਨਾਲ ਹੀ ਆ ਜਿਹੜਾ ਇਸ ਮਸਲੇ ਦੇ ਵੱਲ ਵੀ ਜਿਹੜਾ ਕਿਤੇ ਨਾ ਕਿਤੇ ਧਿਆਨ ਧਰਨ ਦੀ ਜ਼ਰੂਰਤ ਆ। ਸੋ ਅੱਜ ਦੇ ਲਈ ਇੰਨਾ ਹੀ। ਮੈਂ ਬਲਰਾਜ ਮੌੜ, ਤੁਹਾਡਾ ਬਹੁਤ ਬਹੁਤ ਧੰਨਵਾਦ।